ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਲਓ ਜੀ, ਇੱਕ ਤਾਂ ਆਪਾਂ ਭੈਣਾਂ ਨੂੰ ਵੈਸੇ ਆਪਣੀ ਜਿਹੜੀ RK Numberdar boutique channel page ਹੈ ਜੀ, ਉਹਨੂੰ ਫੋਲੋ ਕਰ ਲਓ। ਤੇ ਉਹਦੇ ਉੱਤੇ ਆਪਾਂ ਨਾ DTF ਸੀਟਾਂ ਜਿਹੜੀਆਂ ਹੈਗੀਆਂ ਨੇ ਆਪਣੇ ਕੋਲੇ ਆਈਆਂ ਹੋਈਆਂ ਨੇ, ਤੁਸੀਂ ਆਪਣੀ ਪਸੰਦ ਦੇ ਡਿਜ਼ਾਈਨ ਭੇਜ ਕੇ ਆਪਣੇ ਕੋਲੋਂ ਤਿਆਰ ਵੀ ਕਰਵਾ ਸਕਦੇ ਹੋ, ਜਿਹਦੇ ਵਿੱਚ ਹਫਤੇ ਦਾ ਟਾਈਮ ਚਾਹੀਦਾ ਤੁਹਾਨੂੰ। ਤੇ ਬਾਕੀ ਉਹਦਾ ਜਿਹੜਾ ਪ੍ਰਾਈਸ ਹੋਊਗਾ ਜੀ, 500 ਰੁਪਏ ਪਰ ਮੀਟਰ ਹੋਊਗਾ। ਜਿਹੜੀ ਸੀਟ ਦਾ ਸਾਈਜ਼ ਹੋਊਗਾ ਜੀ, ਉਹ 12 ਬਾਈ ਮੀਟਰ ਦੀ ਸੀਟ ਮਿਲੂਗੀ ਤੁਹਾਨੂੰ। ਵਧੀਆ ਕੁਆਲਿਟੀ ਦੀ ਸੀਟ ਹੋਊਗੀ, ਕਿਉਂਕਿ ਇਹ ਆਪਾਂ ਖੁਦ ਸੀਟ ਆ ਜਿਹੜੀ ਯੂਜ਼ ਕਰਦੇ ਆਂਗੇ। ਤੇ ਇਹਦਾ ਜਿਹੜਾ ਸਾਈਜ਼ ਆ, ਉਹ ਵੀ ਤੁਹਾਨੂੰ ਆਪਾਂ ਦੱਸਤਾ ਵੀ 12 ਬਾਈ ਮੀਟਰ ਦੀ ਸੀਟ ਹੋਊਗੀ। ਫਲਾਵਰ ਬਣਾਏ ਨੇ ਦੇਖੋ, ਹੁਣ ਆਪਾਂ ਇਹ ਸੀਟ ਦੇ ਵਿੱਚੋਂ ਇਹਨੂੰ ਆਪਾਂ ਕਟਿੰਗ ਕੀਤਾ ਹੈਗਾ ਤੇ ਜਿਹੜੇ ਸਿੰਗਲ ਸਿੰਗਲ ਫਲਾਵਰ ਨੇ ਆਪਾਂ ਖੁੰਝਿਆਂ ਤੇ ਬਣਾਤੇ, ਬਾਕੀ ਆਪਾਂ ਸਾਰੀ ਫਰੰਟ ਦੇ ਉੱਪਰ ਬੂਟੀਆਂ ਬਣਾਵਾਂਗੇ ਇਸ ਤਰ੍ਹਾਂ। ਤੇ ਬਾਕੀ ਹੁਣ ਇਹਨੂੰ ਆਪਾਂ ਬਾਜੂ ਤੇ ਬਣਾਵਾਂਗੇ, ਠੀਕ ਹੈ ਜੀ। ਇੱਕ ਸੀਟ ਦੇ ਵਿੱਚੋਂ ਜੀ ਦੋ ਸੂਟ ਰੈਡੀ ਹੁੰਦੇ ਨੇ, ਜੇ ਆਪਾਂ ਪੂਰੇ ਵਧੀਆ ਸੂਟ ਤਿਆਰ ਕਰਦੇ ਹਾਂ ਤੇ ਦੋ ਸੂਟ ਆਰਾਮ ਨਾਲ ਰੈਡੀ ਹੋਣਗੇ, ਜਿਹੜੇ ਆਪਾਂ ਤੁਹਾਨੂੰ 12 ਬਾਈ ਮੀਟਰ ਦੀ ਸੀਟ ਕਹਿੰਦੇ ਆ। ਉਹਦੇ ਵਿੱਚ ਤੁਸੀਂ ਆਪਣੇ ਵੀ ਡਿਜ਼ਾਈਨ ਭੇਜ ਕੇ ਤਿਆਰ ਕਰਵਾ ਸਕਦੇ ਹੋ। ਪਰ ਜੀ ਜਿਹੜਾ ਸੀਟ ਦਾ ਪ੍ਰਾਈਸ ਆ, ਉਹ ਤੁਹਾਨੂੰ ਆਪਾਂ ਦੱਸਤਾ, ਜਿਹੜਾ ਉਹਦਾ ਕੋਰੀਅਰ ਖਰਚਾ ਹੋਊਗਾ ਜੀ, ਉਹ ਅਲੱਗ ਰਹੇਗਾ। ਘੱਟ ਤੋਂ ਘੱਟ ਜੀ ਸੀਟਾਂ ਦਾ ਆਰਡਰ 10 ਦਾ ਹੋਵੇ, 10 ਮੀਟਰ ਦਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੂਟ ਰੈਡੀ ਕਰਕੇ। ਤੇ ਹੁਣ ਆਪਾਂ ਇਹ ਜਿਹੜੇ ਸਿੰਗਲ ਸਿੰਗਲ ਪਹਿਲਾਂ ਆਪਾਂ ਨਿਸ਼ਾਨੀਆਂ ਲਾ ਕੇ, ਉਸ ਤੋਂ ਬਾਅਦ, ਕਿਉਂਕਿ ਸਾਰਾ ਜਿਹੜਾ ਪਲੋਈਆਂ ਦੇ ਵਿੱਚ ਵੀ ਨਾ ਆਵੇ ਫਲਾਵਰ, ਉਹਦੇ ਹਿਸਾਬ ਨਾਲ ਆਪਾਂ ਇਹਦੀ ਨਿਸ਼ਾਨੀਆਂ ਲਗਾਤੀਆਂ ਸਾਰੀਆਂ। ਠੀਕ ਹੈ, ਠੀਕ ਹੈ, ਬਸ ਚਲੋ ਠੀਕ ਹੈ। ਆਪਾਂ ਸਾਰਾ ਮੇਜ਼ਰਮੈਂਟ ਦੀ ਨਿਸ਼ਾਨੀਆਂ ਲਗਾ ਕੇ ਨਾ ਇਹਦੇ ਤੇ ਗਲੇ ਦੇ ਫਲਾਵਰ ਨੇ ਜਿਹੜੇ ਸਹੀ ਆ ਗਏ। ਬਸ ਬਾਹਰ। ਹੁਣ ਆਪਾਂ ਸੂਟ ਦੇ ਉੱਤੇ ਦੇਖੋ, ਪੇਂਟ ਦੇ ਉੱਪਰ ਜਿਹੜੀ ਆਹ ਵਾਲੀ ਪੱਟੀ ਆਈ ਹੈਗੀ, ਇਹਨੂੰ ਆਪਾਂ ਲਾਹ ਦਾਂਗੇ। ਕਈ ਵਾਰ ਭੈਣਾਂ ਗਲਤੀ ਇਹ ਕਰ ਲੈਂਦੇ ਨੇ ਕਿ ਇਹ ਲਾਹੁੰਦੀ ਨਹੀਂ, ਨਾਲ ਹੀ ਟੇਪ ਹੋ ਜਾਂਦੀ ਹੈ ਪੱਟੀ। ਇਹਨੂੰ ਕਟਿੰਗ ਕਰ ਦਿਓ, ਇਸ ਤਰ੍ਹਾਂ ਲਾਹ ਦਿਓ। ਉਸ ਤੋਂ ਬਾਅਦ ਆਪਾਂ ਬਾਜੂ ਦਾ, ਜਿਵੇਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਹਾਂ ਵੀ ਬਾਜੂ ਦਾ ਸੈਂਟਰ ਕਰਕੇ ਇਹ ਇੱਕ ਪ੍ਰੈਸ ਨਾਲ ਆਪਾਂ ਖੜਾਨੇ ਆਂਗੇ ਕਿ ਨਿਸ਼ਾਨੀ ਤੋਂ ਨਾ ਹੱਲੇ, ਪਰ ਜਿਹੜਾ ਆਪਾਂ ਇਹਦਾ ਕੰਮ ਕਰਨਾ ਉਹ ਮਸ਼ੀਨ ਦੇ ਉੱਪਰ ਹੀ ਸਹੀ ਤਰੀਕੇ ਨਾਲ ਹੁੰਦਾ ਹੈ, ਪ੍ਰੈਸ ਨਾਲ ਨਹੀਂ ਹੁੰਦਾ। ਬਾਹਲੀਆਂ ਭੈਣਾਂ ਦੇਖੋ ਪ੍ਰੈਸ ਨਾਲ ਕਰ ਰਹੀਆਂ ਨੇ ਕੰਮ, ਚਲੋ ਆਪਦੇ ਸੂਟ ਤੇ ਆਪਾਂ ਕਰ ਸਕਦੇ ਹਾਂ ਜੇ ਹੁੰਦਾ ਹੈਗਾ, ਪਰ ਜਿਹੜਾ ਪ੍ਰੈਸ ਨਾਲ ਹੈਗਾ, ਜਿਹੜਾ ਉਹ ਮਸ਼ੀਨ ਵਾਲਾ ਕੰਮ, ਉਹ ਪ੍ਰੈਸ ਨਾਲ ਉਦਾਂ ਦਾ ਨਹੀਂ ਹੁੰਦਾ। ਇਹ ਤਾਂ ਹਤੀ ਮੂੰਹ ਕਰ ਤੇ ਜਿੱਦਾਂ ਖੜ ਗਏ। ਦੱਸੋ, ਇੱਕ ਫੁੱਲ ਹੋਰ ਚਾਹੀਦੇ ਆ।
ਇਹ ਇਹਨਾਂ ਨੇ ਹੈਂਡ ਵਰਕ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ ਨਾ, ਫਿਰ ਐਂ ਦਿੰਦਾ ਹੈ।
ਐਂ ਲੱਗਦਾ ਜਿਵੇਂ ਪੱਖਾ ਚੱਲਦਾ ਹੁੰਦਾ।
ਕਿੱਥੇ?
ਆਹ ਸੂਟ ਰੈਡੀ ਕੀਤਾ, ਸਾਰੇ ਫਰੰਟ ਦੇ ਉੱਤੇ ਸਿੰਗਲ ਸਿੰਗਲ ਫਲਾਵਰ ਬਣਾਤੇ ਤੇ ਕਾਰਨਰ ਤੇ ਵੱਡੇ ਫਲਾਵਰ ਬਣਾਤੇ ਆਪਾਂ। ਇਹ 20 ਕੁ ਇੰਚ ਘੇਰਾ ਆਪਾਂ ਇਹਦਾ ਰੈਡੀ ਕੀਤਾ ਗਾ, ਤੁਸੀਂ ਦੇਖ ਸਕਦੇ ਹੋ ਸਾਰਾ ਇੱਕ ਇੱਕ ਵੱਡਾ ਫਲਾਵਰ ਜਿਹੜਾ ਆਪਾਂ ਬਾਜੂ ਦੇ ਉੱਪਰ ਬਣਾਤਾ। ਬੜਾ ਲਾਈਟ ਜਿਹਾ ਲਵੈਂਡਰ ਜਿਹਾ ਕਲਰ ਦਾ ਸੂਟ ਹੈਗਾ, ਤੁਸੀਂ ਇਹਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਫਿਨਿਸ਼ਿੰਗ ਹੈ ਇਹਦੀ। ਤੇ ਬਾਕੀ ਫਲਾਵਰ ਤਾਂ ਤੁਸੀਂ ਦੇਖ ਹੀ ਸਕਦੇ ਹੋ, ਕਿੰਨਾ ਸੋਹਣਾ ਫਲਾਵਰ ਹੈ ਜਿਹੜਾ ਇਹ ਬਣਿਆ ਹੋਇਆ ਹੈਗਾ। ਸਾਰੇ ਫਰੰਟ ਦੇ ਉੱਪਰ ਬੂਟੀ ਹੈ। ਤੇ ਇੱਕ ਵਾਲਾ ਤੁਸੀਂ ਆਹ ਵਾਲਾ ਦੇਖ ਸਕਦੇ ਹੋ ਜੀ, ਇਹ ਬਾਜੂ ਤੇ ਵਰਕ ਹੋਇਆ ਹੋਇਆ। ਤੇ ਇਹ ਵਾਲਾ ਹੈਗਾ ਜੀ ਇਹਦਾ ਫਰੰਟ ਦੇ ਉੱਪਰ, ਸਾਰੇ ਫਰੰਟ ਦੇ ਉੱਪਰ ਆਪਾਂ ਬੂਟੀਆਂ ਬਣਾਈਆਂ ਨੇ। ਲੋ ਜੀ ਦੇਖੋ, ਤੇ ਹੁਣ ਤੁਸੀਂ ਇੱਕ ਭੈਣ ਪੁੱਛ ਰਹੀ ਸੀ, ਆਪਾਂ ਨੂੰ ਦੋ ਤਿੰਨ ਅੱਜ ਵੀ ਫੋਨ ਆਏ ਸੀ ਕਿ ਇਹ ਤੋਂ ਕਿੰਨੀ ਕੁ ਕਮਾਈ ਹੈ ਜੀ। ਕਮਾਈ ਤਾਂ ਦੇਖੋ ਆਪਣੇ ਹਿਸਾਬ ਨਾਲ ਹੈਗਾ, ਜੇ ਕਸਟਮਰ ਆਪਣੇ ਕੋਲੇ ਵਧੀਆ ਤਾਂ ਆਪਾਂ ਉਹਨੂੰ ਕੰਮ ਜਿਹੜਾ ਵਧੀਆ ਕਰਕੇ ਦੇਵਾਂਗੇ। ਹੁਣ ਸੀਟ ਦੇ ਸਾਰੇ ਜਿਹੜੀ ਹੁਣ ਸੀਟ ਆਉਂਦੀ ਹੈਗੀ, ਦੇਖੋ ਮਸ਼ੀਨ ਤਾਂ ਹੁਣ ਆਪਾਂ ਤੁਹਾਨੂੰ ਦੱਸਿਆ ਵੀ ਇਸ ਪ੍ਰਾਈਸ ਦੇ ਵਿੱਚ ਇਹ ਮਿਲ ਰਹੀਆਂ ਨੇਗੀਆਂ। ਬਾਕੀ ਆਪਣੀ ਮਿਹਨਤ ਲਾ ਲਓ ਜੀ, ਜੇ ਆਪਾਂ ਇਹ ਸ਼ਾਮ ਤੱਕ ਸੂਟ ਇਹ ਮਸ਼ੀਨ ਤੇ ਰੈਡੀ ਕਰਦੇ, ਆਪਣੇ ਕੋਲੇ ਕੰਮ ਵਾਧੂ ਹੈਗਾ, ਆਪਾਂ ਮਸ਼ੀਨ ਤੇ ਰੈਡੀ ਕਰੀ ਜਾ ਰਹੇ, ਆਪਣੇ ਕੋਲੇ ਮੂਹਰੇ ਕੰਮ ਪਏ ਆ। ਤੁਸੀਂ ਆਰਾਮ ਨਾਲ ਇਹ ਮਸ਼ੀਨ ਤੇ 7, 8, 10 ਸੂਟ ਆਰਾਮ ਨਾਲ ਕਰ ਸਕਦੇ ਹੋ, ਕਿਉਂਕਿ ਆਪਾਂ ਫਿਰ ਇਹਨੂੰ ਬ੍ਰੇਕ ਵੀ ਦਵਾਉਣੀ ਹੁੰਦੀ ਹੈ, ਕਿਉਂਕਿ ਬਿੱਲ ਵੀ ਬਹੁਤ ਲੈਂਦੀ ਹੈਗੀ ਇਹ। ਤੇ ਆਪਾਂ ਰੁਕ ਕੇ, ਕਿਉਂਕਿ ਜ਼ਿਆਦਾ ਗਰਮ ਮਸ਼ੀਨ ਆਪਾਂ ਲਗਾਤਾਰ ਨਹੀਂ ਚਲਾ ਸਕਦੇ ਇਹਨੂੰ, ਕਿਉਂਕਿ ਇਹ ਜ਼ਿਆਦਾ ਹੀਟ ਤੇ ਹੁੰਦੀ ਹੈ ਨਾ। ਤੇ ਇਹ ਘੱਟੋ ਘੱਟ ਇਹਦੇ 7-8 ਸੂਟ ਆਰਾਮ ਨਾਲ ਸ਼ਾਮ ਤੱਕ ਆਪਾਂ ਰੈਡੀ ਕਰ ਸਕਦੇ ਹਾਂ। ਬਾਕੀ ਆਪਾਂ ਆਪਣੇ ਕੰਮ ਦੇ ਹਿਸਾਬ ਨਾਲ ਕਰਨਾ ਵੀ ਆਪਣੇ ਕੋਲ ਕਿੰਨਾ ਕੁ ਕੰਮ ਹੈ। ਚਲੋ ਜੀ, ਆਪਾਂ ਜੇ ਦੋ ਚਾਰ, ਅਸੀਂ ਤਾਂ ਵੈਸੇ ਹੁਣ ਚਲੋ ਕੰਮ ਆਪਣੇ ਕੋਲੇ ਵਾਧੂ ਹੈ, ਪਰ ਆਪਾਂ ਦੋ ਜਾਂ ਤਿੰਨ ਚਾਰ ਸੂਟ ਜਿਹੜੇ ਡੇਲੀ ਰੈਡੀ ਕਰਦੇ ਹਾਂ, ਚਾਰ ਕੁ ਸੂਟ। ਕਿਸੇ ਦੇ ਸੂਟ ਦੀ ਆਪਾਂ ਨਹੀਂ ਵੀਡੀਓ ਬਣਾ ਸਕਦੇ, ਕਿਉਂਕਿ ਜਲਦੀ ਹੁੰਦੇ ਨੇ ਕਸਟਮਰ ਨੂੰ ਕਈ ਵਾਰ ਲੈ ਜਾਂਦੇ ਨੇ ਛੇਤੀ। ਤੇ ਇਹ 'ਤੇ ਆਰਾਮ ਨਾਲ ਦੇਖੋ ਜੀ 100, 100, 120, 150 ਰੁਪਈਆ ਤੱਕ ਆਪਾਂ ਨੂੰ ਆਰਾਮ ਨਾਲ ਇੱਕ ਸੂਟ ਛੱਡਦਾ, ਕਿਉਂਕਿ ਆਪਣੀ ਸੀਟ ਦੇ ਸਾਰੇ ਹੈਗੇ। ਜੇ ਕਸਟਮਰ ਆਪਾਂ ਨੂੰ ਵਧੀਆ ਹੁਣ ਪੇ ਕਰ ਰਿਹਾ ਹੈਗਾ। ਹੁਣ ਇਹ ਸੂਟ ਦਾ ਆਪਾਂ ਜਿਹੜਾ ਆਪਾਂ ਵਰਕ ਦਾ ਪ੍ਰਾਈਸ ਲਿਆ ਜੀ ਕਸਟਮਰ ਕੋਲੋਂ 500 ਦਾ ਲਿਆ, ਜਿਹੜੀ ਆਪਾਂ ਇਹਦੀ ਸੀਟ ਉੱਤੇ ਲਾ ਦਿੱਤੀ ਹੈਗੀ, ਆਪਾਂ ਹਾਫ ਸੀਟ ਇਹਦੇ ਉੱਤੇ ਲਾ ਦਿੱਤੀ ਹੈਗੀ। ਇਹਦੇ ਉੱਤੇ ਜਿਹੜਾ ਸੀਟ ਲੱਗੂ, ਇੱਕ ਸੀਟ ਦਾ ਸੂਟ, ਸੀਟ ਦੇ ਵਿੱਚ ਇੱਕ ਸੂਟ ਹੋਰ ਵਰਕ ਹੋ ਜਾਊਗਾ। ਚਲੋ ਜੀ, ਜੇ ਆਪਾਂ 507 ਸੂਟ ਰੈਡੀ ਕਰਨ ਦੀ ਕਾਲ ਆਈ ਸੀਗੀ ਕਿ ਤੁਸੀਂ ਮਸ਼ੀਨ ਕਿੱਥੋਂ ਲੈ ਕੇ ਆਏ ਹੋ, ਕਿੰਨੇ ਦੀ ਲੈ ਕੇ ਆਏ ਹੋ, ਕਿਵੇਂ ਇਹ ਕੰਮ ਕਰਨਾ, ਇਹ 'ਤੇ ਸੌਖਾ ਜਾਂ ਔਖਾ ਹੈ, ਹਨਾ। ਦੇਖੋ, ਇਹਦੇ ਵਿੱਚ ਸਿੱਖਣ ਸੁੱਖਣ ਵਾਲੀ ਕੋਈ ਇਹਦੀ ਐਡੀ ਬਾਹਲੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਇਹ ਤਾਂ ਦੇਖੋ ਫੋਨਾਂ ਦੇ ਵਿੱਚ ਆਪਣੀ ਹੁਣ ਵੀਡੀਓ ਚੱਲ ਰਹੀਆਂ ਨੇ। ਹੁਣ ਜਿਵੇਂ ਕਿ ਮੈਂ YouTube ਦੇ ਉੱਪਰ ਵੀਡੀਓ ਬਣਾ ਰਹੀ ਹਾਂ ਕਿ ਮੇਰੇ ਕੋਲ ਮਸ਼ੀਨ ਹੈਗੀ, ਮੈਂ ਵੀ ਜਿੰਨਾ ਕਿ ਨੌਲੇਜ ਹੈਗੀ ਹੈ, ਮੈਂ ਵੀ ਆਪਣੀ ਤੁਹਾਨੂੰ ਸਿੱਖਿਆ ਦੇ ਰਹੀ ਹੈਗੀ। ਤੁਸੀਂ ਬਹੁਤ ਸਾਰੀਆਂ ਭੈਣਾਂ ਦੀਆਂ ਵੀਡੀਓ ਦੇਖ ਕੇ ਤੁਸੀਂ ਇਹ ਕੰਮ ਚਲਾ ਸਕਦੇ ਹੋ, ਕਰ ਸਕਦੇ ਹੋਗੇ, ਕਿਉਂਕਿ ਇਹ ਜ਼ਿਆਦਾ ਕੋਈ ਔਖਾ ਕੰਮ ਨਹੀਂ ਹੈਗਾ। ਸਿਰਫ 15-20 ਮਿੰਟਾਂ ਦੇ ਵਿੱਚ ਜਿਹੜਾ ਕੰਮ ਸਿੱਖਿਆ ਜਾਂਦਾ ਗਾ। ਬਾਕੀ ਅੱਗੇ ਅੱਗੇ ਆਪਣਾ ਕੌਨਫੀਡੈਂਸ ਬਣਦਾ, ਜਿਵੇਂ ਆਪਣਾ ਐਕਸਪੀਰੀਅੰਸ ਬਣਦਾ ਜਾਂਦਾ, ਆਪਣਾ ਕੌਨਫੀਡੈਂਸ ਆਪਣੇ ਆਪ ਤੇ ਆਪਾਂ ਨੂੰ ਹੋਣਾ ਚਾਹੀਦਾ ਕਿ ਆਪਾਂ ਕਰ ਸਕਦੇ ਹੈਗੇ। ਤੇ ਜਿੰਨਾ ਕਿ ਆਪਣੀ ਨੌਲੇਜ ਹੈਗੀ, ਆਪਾਂ ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰਾਂਗੇ। ਆਪਾਂ ਇਹ ਵੀ ਦੱਸਦੇ ਹਾਂ ਵੀ ਦੇਖੋ ਮਸ਼ੀਨ ਦਾ ਵੀ ਖਰਚਾ ਕੋਈ ਖਾਸ ਵੱਡਾ ਨਹੀਂ ਹੈਗਾ। ਜਿਹੜੀ ਇਹ 17-18 ਇੰਚ ਹਜ਼ਾਰ ਤੋਂ ਮਸ਼ੀਨ ਹੈ ਜਿਹੜੀ ਸਟਾਰਟਿੰਗ ਹੋ ਜਾਂਦੀ ਹੈ 16,000 ਤੋਂ, ਕਿਉਂਕਿ ਤੁਸੀਂ ਕਿੱਥੋਂ ਵੀ ਮਸ਼ੀਨਾਂ ਲੈ ਲਓ ਜੀ, ਇਹਦੀ ਕੋਈ ਗਾਰੰਟੀ ਵਾਰੰਟੀ ਕਿਤੋਂ ਵੀ ਨਹੀਂ ਮਿਲਦੀ ਤੁਹਾਨੂੰ, ਕਿਉਂਕਿ ਅਸੀਂ ਵੀ ਸਾਰਾ ਕੁਝ ਪਤਾ ਕਰਕੇ ਜਿਹੜੀ ਮਸ਼ੀਨ ਬਾਏ ਕੀਤੀ ਹੈਗੀ। ਤੇ ਬਾਕੀ ਇਹਦਾ ਥੋੜਾ ਜਿਹਾ ਬਸ ਜਿਹੜਾ ਮਹਿੰਗੀ ਸਸਤੀ ਦਾ ਫਰਕ ਹੈ, ਉਹ ਵੱਡੀ ਛੋਟੀ ਦਾ ਹੀ ਫਰਕ ਹੈਗਾ। ਬਾਕੀ ਇਹਨਾਂ ਨੂੰ ਕੋਈ ਐਡੀ ਦਿੱਕਤ ਵਾਲੀ ਗੱਲ ਇਹਨਾਂ ਦੇ ਵਿੱਚ ਨਹੀਂ ਆਉਂਦੀ ਹੈਗੀ। ਵੀ ਜ਼ਿਆਦਾ ਭੈਣਾਂ ਕਈ ਵਾਰ ਉਲਝਦੀਆਂ ਨੇ ਕਿ ਮਸ਼ੀਨ ਦਾ ਪਤਾ ਨਹੀਂ ਹੈਗਾ, ਅਸੀਂ ਪਹਿਲਾਂ ਨਵਾਂ ਕੰਮ ਸ਼ੁਰੂ ਕਰਨਾ, ਸਾਨੂੰ ਨੌਲੇਜ ਨਹੀਂ ਹੈਗੀ ਵੀ ਅਸੀਂ ਕਿਹੜੀ ਮਸ਼ੀਨ ਬਾਏ ਕਰੀਏ, ਕਿਵੇਂ ਬਾਏ ਕਰੀਏ, ਕਿੱਥੋਂ ਲਈਏ ਤੇ ਕਿੰਨੇ ਪ੍ਰਾਈਸ ਦੇ ਵਿੱਚ ਪਊਗੀ। ਕਿਉਂਕਿ ਹੁਣ ਇੰਸਟਾ ਤੇ ਵੀ ਦੇਖੋ, YouTube ਦੇ ਉੱਤੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਨੇਗੀਆਂ ਕਿ ਮਸ਼ੀਨ ਕਈ ਅਲੱਗ-ਅਲੱਗ ਰੇਟਾਂ ਦੇ ਵਿੱਚ ਆ ਰਹੀਆਂ ਨੇ, ਇੱਕੋ ਹੀ ਸਾਈਜ਼ ਦੇ ਰੇਟ ਨੇ ਜਿਹੜੇ ਕਈ ਕਈ ਆ ਰਹੇ ਨੇ, ਹਨਾ। ਚਲੋ ਜੀ, ਆਪਾਂ ਤੁਹਾਨੂੰ ਸਹੀ ਗੱਲ ਦੱਸਦੇ ਹਾਂ ਕਿ ਜਿਹੜੀ ਆਪਾਂ ਮਸ਼ੀਨ ਲਈ ਹੈ, ਇਹ 18,000 ਦੀ ਲਈ ਹੈ ਤੇ ਇਹ 15 ਬਾਈ 16 ਇੰਚ ਇਹਦਾ ਸਾਈਜ਼ ਹੈਗਾ।
ਤੇ ਬਾਕੀ ਵੱਡੀਆਂ ਛੋਟੀਆਂ ਨੇ 20 ਤੋਂ 25 ਪਲੱਸ। ਬਾਕੀ ਮੈਂ ਤੁਹਾਨੂੰ ਇਹੀ ਕਹੂੰਗੀ ਵੀ ਜਿਨ੍ਹਾਂ ਭੈਣਾਂ ਨੇ ਕੰਮ ਨਵਾਂ ਸ਼ੁਰੂ ਕਰਨਾ ਹੈ, ਉਹ ਛੋਟੀ ਉਹ ਲੈ ਲਿਓ, ਕਿਉਂਕਿ ਵੱਡੀ ਦਾ ਕੋਈ ਐਡਾ ਚੱਕਰ ਨਹੀਂ ਹੈਗਾ। ਜਿਹੜਾ ਘੇਰਾ ਕਰਨਾ ਬਸ ਉਹ ਇੱਕ ਵਾਰ 'ਚ ਕਰ ਦੂਗੀ, ਦੋ ਵਾਰ 'ਚ ਕਰ ਦੂਗੀ, ਹੋਰ ਕੋਈ ਇਹਦੇ ਵਿੱਚ ਵੱਡੀ ਛੋਟੀ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਵੀ ਇਹ ਨਾਰਮਲ ਸਾਈਜ਼ ਹੀ ਲਿਆ ਹੈਗਾ, ਬਾਹਲੀ ਵੱਡੀ ਮਸ਼ੀਨ ਨਹੀਂ ਹੈਗੀ। ਤੇ ਤੁਸੀਂ ਇਹੀ ਲੈ ਲਓ। ਬਾਕੀ ਜਿਵੇਂ ਤੁਹਾਡਾ ਬਜਟ ਕਹਿੰਦਾ, ਤੁਸੀਂ ਉਵੇਂ ਵੀ ਲੈ ਸਕਦੇ ਹੋ, ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤਰ੍ਹਾਂ ਦੇ ਹਿਸਾਬ ਨਾਲ ਲੈ ਸਕਦੇ ਹੋ ਮਸ਼ੀਨ। ਬਾਕੀ ਰਹੀ ਗੱਲ ਜਿਹੜੀ ਦੀ ਸੀਟਾਂ ਦੀ ਜੀ, ਚਲੋ ਜੀ, ਬਾਕੀ ਰਹੀ ਗੱਲ ਸੀਟ ਦੀ, ਸੀਟ ਦੀ ਮੈਂ ਤੁਹਾਨੂੰ ਦੱਸਿਆਗਾ ਵੀ ਹਨਾ, ਸੀਟਾਂ ਵੀ ਕਈ ਰੇਟਾਂ ਦੇ ਵਿੱਚ ਆ ਰਹੀਆਂ ਨੇਗੀਆਂ, ਪਰ ਆਪਾਂ ਜਿਹੜੀ ਸੀਟ ਯੂਜ਼ ਕਰ ਰਹੇ ਹਾਂ ਜੀ, ਜਿਹੜੀ ਹੁਣ 22 ਮੀਟਰ ਦੀ, ਜਿਹੜੀ ਹੁਣ 24 22 ਮੀਟਰ ਦੀ ਸੀਟ ਹੈਗੀ, ਉਹ ਆਪਾਂ ਨੂੰ ਪੈ ਰਹੀ ਹੈ ਜੀ 650 ਦੀ, ਤੇ ਜਿਹੜੀ 12 22 ਮੀਟਰ ਦੀ ਸੀਟ ਹੈਗੀ, ਉਹ ਆਪਾਂ ਨੂੰ ਪੈਂਦੀ ਹੈਗੀ ਤੇ 500 ਦੀ। ਜੇਕਰ ਤੁਸੀਂ ਆਪਣੇ ਕੋਲੋਂ ਸੀਟਾਂ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਆਪਣੇ ਕੋਲੋਂ ਵੀ ਕਰ ਸਕਦੇ ਹੋ, ਪਰ ਤੁਸੀਂ ਐਦਾਂ ਕਿ ਜੀ ਸੀਟ ਬਾਰੇ ਵੀ ਕਿਸੇ ਨੂੰ ਐਡਾ ਕੋਈ ਉਹ ਨਹੀਂ ਹੈਗੀ ਵੀ ਹਨਾ ਵੀ ਸੀਟ ਕਿਹੜੀ ਵਧੀਆ ਹੈਗੀ। ਤੁਸੀਂ ਸੀਟ ਨੂੰ ਇੱਕ ਫਲਾਵਰ ਕੱਟ ਕੇ ਵਾਸ਼ ਕਰਕੇ ਤੁਸੀਂ ਜਿੱਥੋਂ ਸੀਟ ਲੈ ਰਹੇ ਇੱਕ ਜਗ੍ਹਾ ਤੋਂ, ਉੱਥੇ ਤੁਸੀਂ ਸੀਟਾਂ ਲੈ ਲਓ, ਠੀਕ ਹੈ। ਆਪਾਂ ਐਦਾਂ ਵੀ ਨਹੀਂ ਕਹਿੰਦੇ ਜੀ। ਬਾਕੀ ਰਹੀ ਗੱਲ ਇਹ ਹੈ ਜੀ ਕਿ ਇਹਨੂੰ ਹੋਣਾ ਚਾਹੀਦਾ ਹੈ। ਤੇ ਭੈਣ ਮੈਨੂੰ ਕਹਿੰਦੀ ਇੱਕ ਫੋਨ ਤੇ ਅੱਜ ਕੇ ਕਸਟਮਰ ਬਣ ਜਾਣਗੇ ਕਿ ਸਾਡੇ ਕੋਲੇ ਕੰਮ ਆਊਗਾ। ਕੰਮ ਦੇਖੋ ਆਪਣੇ ਸਾਰੇ ਜੀ, ਆਪਾਂ ਆਪਣੇ ਹਿਸਾਬ ਨਾਲ ਕਸਟਮਰ ਆਪਣੇ ਬਣਾ ਸਕਦੇ ਹਾਂ, ਆਪਾਂ ਕਰ ਸਕਦੇ ਹੈਗੇ। ਜੇ ਤੁਹਾਡਾ ਨਵਾਂ ਕੰਮ ਹੈ, ਕਸਟਮਰ ਹੌਲੀ ਹੌਲੀ ਬਣਦਾ ਹੁੰਦਾ। ਹਰ ਇੱਕ ਕੰਮ ਨੂੰ ਦੇਖੋ ਟਾਈਮ ਜ਼ਰੂਰ ਲੱਗਦਾ ਹੈਗਾ, ਟਾਈਮ ਹਰ ਇੱਕ ਕੰਮ ਲੈਂਦਾ ਜੀ। ਆਪਾਂ ਆਪਣੇ ਕੰਮ ਤੇ ਕੌਨਫੀਡੈਂਸ ਬਣਾ ਕੇ ਰੱਖਾਂਗੇ, ਆਪਾਂ ਰੈਗੂਲਰ ਕਰਦੇ ਰਹਾਂਗੇ। ਕਈ ਬੰਦਾ ਇਸ ਤਰ੍ਹਾਂ ਹੁੰਦਾ ਜੀ ਵੀ ਥੋੜ੍ਹਾ ਜਿਹਾ ਟਾਈਮ ਕਰਕੇ ਭੈਣਾਂ ਵੀ ਰੁਕ ਜਾਂਦੀਆਂ ਨੇਗੇ। ਜੇ ਕਈ ਵਾਰ ਦੇਖੋ ਕੰਮਾਂ ਦੇ ਵਿੱਚ ਨਫਾ ਨੁਕਸਾਨ ਵੀ ਸਾਰਾ ਕੁਝ ਹੁੰਦਾ ਹੈਗਾ, ਉਹ ਵੀ ਆਪਾਂ ਨੂੰ ਬਰਦਾਸ਼ਤ ਕਰਨਾ ਹਨਾ ਸਿੱਖਣਾ ਚਾਹੀਦਾ ਹੈਗਾ। ਇਸ ਤਰ੍ਹਾਂ ਜੇ ਆਪਾਂ ਕੰਮ ਆਪਣੇ ਘਰੇ ਬੈਠ ਕੇ ਕਰ ਸਕਦੇ ਹਾਂ, ਬਹੁਤ ਵਧੀਆ ਸਰਦਾਰੀ ਕੰਮ ਹੈ ਜੀ, ਆਪਣਾ ਕੰਮ ਆ, ਆਪਾਂ ਆਪਣੇ ਕੰਮ ਦੇ ਆਪ ਮਾਲਕ ਆਂਗੇ, ਆਪਾਂ ਇਹ ਕੰਮ ਹੈ ਜਿਹੜਾ ਕਰ ਸਕਦੇ ਨੇ ਭੈਣਾਂ। ਹੁਣ ਬਹੁਤ ਸਾਰੀਆਂ ਭੈਣਾਂ ਇਕੱਲੇ ਦੇਖੋ ਕੱਪੜੇ ਦਾ ਕੰਮ ਨਹੀਂ, ਬਹੁਤ ਸਾਰੀਆਂ ਭੈਣਾਂ ਕੋਈ ਅਚਾਰ ਦਾ ਕੰਮ ਕਰ ਰਹੀ, ਕੋਈ ਕਾਸੇ ਦਾ, ਕੋਈ ਕਾਸੇ ਦਾ ਵੀ ਕੰਮ। ਭੈਣਾਂ ਬਹੁਤ ਸਾਰੇ ਭੈਣਾਂ ਨੇ ਕੰਮ ਤੋਰ ਰੱਖੇ ਨੇ ਜੀ, ਬਹੁਤ ਵਧੀਆ ਗੱਲ ਹੈਗੀ ਇਹ। ਘਰੇ ਬੈਠੀਆਂ ਭੈਣਾਂ ਕੰਮ ਕਰ ਰਹੀਆਂ, ਨਾਲੇ ਆਪਾਂ ਘਰ ਸੰਭਾਲ ਰਹੇ ਹਾਂ, ਨਾਲੇ ਆਪਾਂ ਆਪਦਾ ਕੰਮ ਕਰ ਰਹੇ ਹਾਂ। ਆਪਾਂ ਇਸ ਤਰ੍ਹਾਂ ਸੋਚ ਕੇ ਨਾ ਚੱਲੋ ਵੀ ਇਹਦੇ ਵਿੱਚ ਤਾਂ ਇੰਨੀ ਕੁ ਕਮਾਈ ਹੈਗੀ, ਕਿਉਂਕਿ ਆਪਾਂ ਘਰ ਵੀ ਸੰਭਾਲ ਰਹੇ ਹਾਂ, ਆਪਾਂ ਆਪਣਾ ਕੰਮ ਵੀ ਕਰ ਰਹੇ ਹਾਂ। ਤੁਸੀਂ ਵੀ ਕੰਮ ਕਰ ਸਕਦੇ ਹੋ ਜੀ। ਮੈਂ ਤੁਹਾਨੂੰ ਜਿੰਨੀ ਮੈਨੂੰ ਨੌਲੇਜ ਹੈਗੀ, ਮੈਂ ਤੁਹਾਨੂੰ ਨੌਲੇਜ ਜ਼ਰੂਰ ਦਊਂਗੀ। ਤੁਸੀਂ ਮੈਨੂੰ ਪੁੱਛ ਸਕਦੇ ਹੋ ਮੈਸੇਜ ਕਰਕੇ, ਆਪਾਂ ਤੁਹਾਡੇ ਕਮੈਂਟਾਂ ਦੇ ਨਾਲ ਤੁਹਾਡੀ ਵੀਡੀਓ ਵੀ ਬਣਾ ਦਾਂਗੇ। ਚਲੋ ਜੀ, ਇਹ ਭੈਣਾਂ ਪਤਾ ਕੀ ਹੈ, ਕਾਲ ਅਟੈਂਡ ਬਹੁਤ ਘੱਟ ਹੁੰਦੀ ਹੈ। ਤੁਸੀਂ ਬਸ WhatsApp ਤੇ ਮੈਸੇਜ ਛੱਡ ਦਿਆ ਕਰੋ, WhatsApp time ਤੁਹਾਡਾ ਮੈਸੇਜ ਦਾ ਰਿਪਲਾਈ ਜ਼ਰੂਰ ਕਰਾਂਗੇ। ਤੁਸੀਂ WhatsApp ਤੇ ਹੀ ਮੈਸੇਜ ਕਰ ਦਿਆ ਕਰੋ, ਕਿਉਂਕਿ ਦੇਖੋ ਕੋਈ 15 20, ਅੱਜ ਮੈਂ ਘੱਟੋ ਘੱਟ ਕੋਈ 15 20 ਭੈਣਾਂ ਦੀ ਕਾਲ ਅਟੈਂਡ ਕਰ ਚੁੱਕੀ ਹੈਗੀ, ਕਿਉਂਕਿ ਹਨਾ ਮੈਨੂੰ ਵੀ ਇਸ ਤਰ੍ਹਾਂ ਹੁੰਦਾ ਵੀ ਜਦੋਂ ਨਵਾਂ ਨੰਬਰ ਆਉਂਦਾ ਵੀ ਭੈਣਾਂ ਨੇ ਬਸ ਕੋਈ ਮਸ਼ੀਨ ਬਾਰੇ ਸਲਾਹ ਲੈਣੀ ਹੋਣੀ ਜਾਂ ਸੀਟਾਂ ਬਾਰੇ ਸਲਾਹ ਲੈਣੀ ਹੋਣੀ, ਕਿਉਂਕਿ ਚਲੋ ਜਿੱਥੇ ਐ ਹੁੰਦਾ ਵੀ ਆਪਾਂ ਨੂੰ ਵੀ ਇਹ ਦੱਸ ਸਕਦੇ ਨੇ, ਆਪਣੇ ਨਾਲ ਗੱਲ ਕਰ ਸਕਦੇ ਨੇ, ਚਲੋ ਆਪਾਂ ਕਰਦੇ ਹਾਂ ਜ਼ਰੂਰ ਹਨਾ। ਆਪਣੇ ਨਾਲ ਨਵੇਂ ਨਵੇਂ ਕਸਟਮਰ ਜੁਆਇਨ ਹੁੰਦੇ ਨੇ ਜੀ, ਆਪਾਂ ਨੂੰ ਵੀ ਕੋਈ ਐਡੀ ਉਹ ਨਹੀਂ ਹੈਗਾ ਵੀ ਚਲੋ ਟਾਈਮ ਦੀ ਪ੍ਰੋਬਲਮ ਹੁੰਦੀ ਹੈ ਥੋੜ੍ਹੀ ਜਿਹੀ ਵੀ ਬਿਜੀ ਹੋਣ ਕਰਕੇ ਟਾਈਮ ਘੱਟ ਹੁੰਦਾ, ਪਰ ਭੈਣੇ ਬਸ ਇੱਕ ਰਿਕੁਐਸਟ ਹੈ ਤੁਹਾਨੂੰ, ਤੁਸੀਂ WhatsApp ਤੇ ਮੈਸੇਜ ਕਰਕੇ ਜਾਣਕਾਰੀ ਲੈ ਲਿਆ ਕਰੋ ਜਿੰਨੀ ਵੀ ਲੈਣੀ ਹੁੰਦੀ ਹੈ ਕਿ ਪੁੱਛਣਾ ਹੁੰਦਾ ਕੁਛ, ਬਸ ਜਿੰਨੀ ਕੁ ਆਪਾਂ ਨੂੰ ਨੌਲੇਜ ਹੈ, ਉਨੀ ਕੁ ਆਪਾਂ ਤੁਹਾਨੂੰ ਵੀਡੀਓ ਥਰੂ ਦੱਸ ਦਿੰਦੇ ਹਾਂ। ਤੁਹਾਡੇ ਆਪਾਂ ਵੀਡੀਓ ਬਣਾ ਦਿਆ ਕਰਾਂਗੇ, ਵੀਡੀਓ ਜ਼ਰੂਰ ਦੇਖ ਲਿਆ ਕਰੋ ਜੀ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਇੱਕ ਆਪਣੇ RK Numberdar boutique page ਨੂੰ ਤੁਸੀਂ ਫੋਲੋ ਕਰ ਲਓ, ਠੀਕ ਹੈ। ਚਲੋ ਜੀ, ਉਮੀਦ ਕਰਦੀ ਹਾਂ ਅੱਜ ਦੀ ਜਾਣਕਾਰੀ ਭੈਣਾਂ ਨੂੰ ਬਹੁਤ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਜਿਹੜੀਆਂ ਭੈਣਾਂ ਆਪਾਂ ਨੂੰ ਦਿਨੇ ਮੈਸੇਜ ਕਰਦੀਆਂ ਸੀ, ਫੋਨ ਕਰਦੀਆਂ ਸੀ, ਪਲੀਜ਼ ਜੇ ਤੁਸੀਂ ਆਪਣੀ ਵੀਡੀਓ ਦੇਖਦੇ ਹੋ, ਚਲੋ ਤੁਸੀਂ ਆਪਣੀ ਵੀਡੀਓ ਦੇਖ ਕੇ ਆਪਾਂ ਨੂੰ ਫੋਨ ਕੀਤਾ ਤੇ ਅੱਜ ਦੀ ਸਪੈਸ਼ਲ ਵੀਡੀਓ ਆਪਾਂ ਤੁਹਾਡੇ ਲਈ ਬਣਾਈ ਹੈ। ਜੇ ਤੁਸੀਂ ਵੀਡੀਓ ਤੁਹਾਨੂੰ ਵਧੀਆ ਲੱਗੀ, ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰ ਦਿਓ। ਜੇ ਤੁਸੀਂ ਕੁਝ ਹੋਰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਵੀਡੀਓ ਤੇ ਹੀ ਕਮੈਂਟ ਕਰ ਦਿਓ, ਠੀਕ ਹੈ ਜੀ। ਧੰਨਵਾਦ ਸਾਰੀਆਂ ਭੈਣਾਂ ਦਾ, ਸਤਿ ਸ਼੍ਰੀ ਅਕਾਲ ਜੀ, ਇੰਨਾ ਪਿਆਰ ਦੇਣ ਲਈ thank you.